ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰੀ ਫੇਰ ਤੁਹਾਡਾ ਕੁਝ ਬ੍ਰੇਕ ਲੈਣ ਤੋਂ ਬਾਅਦ ਸਵਾਗਤ ਕਰਦੇ ਹਾਂ। ਅੱਜ ਦੋਸਤੋ ਗੱਲ ਕਰ ਰਹੇ ਹਾਂ ਭਾਰਤੀ ਪਹਿਲਵਾਨ ਲੜਕੀ ਵਿਨੇਸ਼ ਫੋਗਟ ਦੀ। ਬੜੀ ਟਰੋਲ ਹੋਈ ਉਹ, ਰਾਜ ਕਰਦੀ ਧਿਰ ਨੇ, ਜਿਹੜੇ ਉਹਦਾ IT wing ਹੈ, ਉਹਨਾਂ ਨੇ ਬੜੀਆਂ ਉਹਦੇ ਤੇ ਲਾਹਨਤਾਂ ਲਾਈਆਂ, ਬਹੁਤ ਕੁਝ ਉਹਦੇ ਬਾਰੇ ਬੋਲਿਆ। ਸੋ ਦਿਲ ਕਰਦਾ ਸੀ ਕਈ ਦਿਨਾਂ ਤੋਂ ਵੀ ਉਹਦੀ ਕੱਲੀ ਕੱਲੀ ਗੱਲ ਦਾ ਜਵਾਬ ਦਿੱਤਾ ਜਾਵੇ। ਸੋ ਜਿੰਨਾ ਕੁ ਮੇਰੇ ਕੋਲ ਉਹ ਟਰੋਲਿੰਗ ਦਾ ਕੋਈ ਪਾਰਟ ਪਹੁੰਚਿਆ, ਮੈਂ ਓਨੇ ਕੁ ਦੀ ਕੋਸ਼ਿਸ਼ ਕਰਦਾ ਜਵਾਬ ਦੇਣ ਦੀ, ਤੇ ਉਸ ਤੋਂ ਬਾਅਦ ਉਸ ਮਹਾਨ ਕੁੜੀ ਦੀ ਜਿਹੜੀ ਵੀਰ ਗਾਥਾ ਹੈ, ਜਿਹੜੀਆਂ ਉਹਦੀਆਂ ਪ੍ਰਾਪਤੀਆਂ, ਉਹਦਾ ਜ਼ਿਕਰ ਕਰਾਂਗਾ। ਪਹਿਲਾਂ ਇਹ ਦੱਸ ਦਈਏ ਕਿ ਉਹ ਦੋ ਹਜ਼ਾਰ ਚੌਵੀ ਦੀ ਜਿਹੜੀ ਓਲੰਪਿਕ ਸੀ ਨਾ, ਪੈਰਿਸ ਓਲੰਪਿਕ, ਉਹਦੇ ਵਿੱਚ ਉਸ ਲੜਕੀ ਨੇ ਜਿਹੜਾ ਪਹਿਲੀ ਫਾਈਟ ਲੜੀ, ਉਹ ਜਿਹੜਾ ਪਿਛਲੀ ਓਲੰਪਿਕ ਦੀ ਚੈਂਪੀਅਨ ਸੀਗੀ ਕੁੜੀ, ਉਸ ਲੜਕੀ ਨੂੰ ਉਸ ਵਿਨੇਸ਼ ਫੋਗਟ ਨੇ ਪਹਿਲੇ ਮੈਚ ਦੇ ਵਿੱਚ ਹੀ ਜਿਹੜਾ ਆਖਰੀ ਪੰਦਰਾਂ ਸੈਕਿੰਡ ਦੇ ਵਿੱਚ ਉਹਨੂੰ ਮਾਤ ਦਿੱਤੀ। ਉਸ ਕੁੜੀ ਦੀਆਂ ਪ੍ਰਾਪਤੀਆਂ ਇਹ ਸੀ ਵੀ ਉਹ ਬਿਆਸੀ ਜਿੱਤਾਂ ਲਗਾਤਾਰ ਜਿੱਤੀ ਸੀ, ਇੱਕ ਵੀ ਨਹੀਂ ਸੀ ਹਾਰੀ। ਕੁੱਲ ਉਹਨੇ ਇੰਟਰਨੈਸ਼ਨਲ ਪੱਧਰ ਤੇ ਪਚਾਸੀ ਕੁਸ਼ਤੀਆਂ ਲੜੀਆਂ ਸੀਗੀਆਂ, ਜਿਹਦੇ ਵਿੱਚੋਂ ਕੇਵਲ ਤਿੰਨ ਹਾਰੀ ਸੀ ਤੇ ਬਿਆਸੀ ਜਿੱਤੀ ਸੀ। ਉਸ ਤੋਂ ਬਾਅਦ ਆ ਜਿਹੜੀ ਚੌਥੀ ਹਾਰ ਹੋਈ ਉਹਦੀ, ਉਹ ਉਹਦੀ ਹਾਰ ਦੀ ਕਾਰਨ ਬਣੀ ਇਹ ਸਾਡੀ ਧੀ ਰਾਣੀ ਵਿਨੇਸ਼ ਫੋਗਟ, ਜਿਹਨੇ ਬੜੀ ਤਕੜੀ ਮਿਹਨਤ ਕੀਤੀ ਸੀ। ਤੇ ਦੂਸਰਾ ਮੈਚ ਜਿਹੜਾ ਸੀਗਾ ਉਹਦਾ, ਉਹ ਉਹਨੇ ਜਿਹੜੀ ਦੂਸਰੀ ਰੈਸਲਰ ਸੀ ਉਸ ਨੂੰ ਉਹਨੇ ਪੰਜ ਜ਼ੀਰੋ ਤੇ ਮਾਤ ਦਿੱਤੀ ਸੀ। ਤੇ ਜਿਹੜੀ ਤੀਸਰੀ ਰੈਸਲਰ ਜਿਹੜੀ ਸੈਮੀਫਾਈਨਲ ਦੇ ਵਿੱਚ ਉਹਦੇ ਨਾਲ ਲੜੀ ਸੀ, ਤੇ ਉਹਨੇ ਉਹਨੂੰ ਵੀ ਜਿਹੜਾ ਪਟਕਣੀ ਦਿੱਤੀ ਤੇ ਉਹਨੂੰ ਵੀ ਚੰਗੇ ਪੁਆਇੰਟਾਂ ਦੇ ਉੱਤੇ ਹਰਾ ਕੇ ਫਾਈਨਲ 'ਚ ਪ੍ਰਵੇਸ਼ ਕੀਤਾ ਸੀ। ਫਾਈਨਲ ਦੇ ਵਿੱਚ ਜਿਹੜਾ ਉਹਦਾ ਮੁਕਾਬਲਾ ਹੋਣਾ ਸੀ, ਤਾਂ ਉਹਦਾ ਮੁਕਾਬਲਾ ਹੋਣਾ ਸੀ ਯੂ ਐਸ ਏ ਦੀ ਲੜਕੀ ਦੇ ਨਾਲ। ਉਸ ਲੜਕੀ ਨੂੰ ਪਿਛਲੇ ਸਾਲ ਦੋ ਵਾਰੀ ਉਹਦੇ ਨਾਲ ਇਹਦਾ ਮੁਕਾਬਲਾ ਹੋਇਆ ਸੀ ਤੇ ਇਹਨੇ ਉਹਨੂੰ ਦੋਨੇ ਵਾਰ ਪਟਕਣੀ ਦਿੱਤੀ ਸੀ ਤੇ ਦੋਵੇਂ ਵਾਰ ਇਹ ਜੇਤੂ ਰਹੀ ਸੀ। ਵਿਨੇਸ਼ ਫੋਗਟ ਦਾ ਗੋਲਡ ਮੈਡਲ ਪੱਕਾ ਸੀ, ਲਗਭਗ ਪੱਕਾ, ਪਰ ਕਿਸਮਤ ਨੇ ਉਹਦਾ ਸਾਥ ਨਹੀਂ ਦਿੱਤਾ, ਜਾਂ ਕਹਿ ਲਓ ਆਪਣਿਆਂ ਨੇ ਉਹਦਾ ਸਾਥ ਨਹੀਂ ਦਿੱਤਾ, ਜਿਸ ਕਰਕੇ ਉਹ ਜਿਹੜਾ ਇਹ ਬਾਊਟ ਦੇ ਵਿੱਚ ਆਪਣਾ ਭਾਰ ਪੂਰਾ ਨਹੀਂ ਰੱਖ ਸਕੀ ਤੇ ਜਿਸ ਦੀ ਬਦੌਲਤ ਉਸ ਨੂੰ ਜਿਹੜਾ ਸੀਗਾ ਉਹ ਡਿਸਕੁਆਲੀਫਾਈ ਹੋਣਾ ਪੈ ਗਿਆ ਤੇ ਉਹ ਬਿਨਾਂ ਕਿਸੇ ਮੈਡਲ ਤੋਂ ਵਾਪਸ ਸਾਡੇ ਦੇਸ਼ ਦੇ ਵਿੱਚ ਆਈ। ਤੋ ਦੋਸਤੋ, ਜਿਹੜਾ ਰਾਜ ਕਰਦੀ ਧਿਰ ਦਾ ਟਰੋਲਿੰਗ ਲਾਣਾ ਹੈ, ਜਿਹੜਾ IT wing ਹੈ ਇਹਨਾਂ ਦਾ, ਉਹਨਾਂ ਨੇ ਕੀ ਕੀ ਟਰੋਲ ਕੀਤਾ। ਪਹਿਲਾਂ ਉਹ ਪੁੱਛਦੇ ਨੇ, "पूछता है देश, ਤਰਵੰਜਾ ਕਿਲੋ वाली लड़की पचास किलो में कैसे आई?"
ਤੇ ਦੂਸਰੇ ਪਾਸੇ ਇੱਕ ਜਿਹੜੀ ਦੇਸ਼ ਦੀ ਚਰਚਿਤ ਲੜਕੀ ਹੈ, ਜਿਹੜੀ ਹਮੇਸ਼ਾ ਆਪਣੇ ਬਿਆਨਾਂ ਦੇ ਵਿੱਚ ਚਰਚਾ ਦੇ ਵਿੱਚ ਰਹਿੰਦੀ ਹੈ, ਉਹ ਹੈ ਕੰਗਣਾ ਰਣੌਤ। ਤੇ ਕੰਗਣਾ ਰਣੌਤ ਦਾ ਬਿਆਨ ਸੀ, ਕਹਿੰਦੇ ਵੀ ਇਹ ਮੋਦੀ ਜੀ ਦੀ ਮਿਹਰਬਾਨੀ ਸੀ ਜਿਨ੍ਹਾਂ ਨੇ ਉਹਨਾਂ ਨੂੰ ਤਰਵੰਜਾ ਕਿਲੋ ਦੇ ਵਿੱਚ ਨਾ ਆਉਣ ਕਰਕੇ ਉਹਨੇ ਪੰਜਾਹ ਦੇ ਵਿੱਚ ਚਾਂਸ ਦਿੱਤਾ। ਸੋ ਪਹਿਲਾਂ ਤਾਂ ਇਸ ਬੀਬੀ ਨੂੰ ਜਵਾਬ ਹੈ ਵੀ ਬੀਬਾ ਜੀ, ਇਹ ਜਿਹੜੇ ਚਾਂਸ ਨੇ ਨਾ ਸਰਕਾਰਾਂ ਦੇ ਦਿੱਤੇ ਨਹੀਂ ਮਿਲਦੇ ਹੁੰਦੇ। ਇਹ ਪਹਿਲਵਾਨੀ ਖੇਤਰ ਹੈ ਜਾਂ ਕੋਈ ਵੀ ਖੇਡ ਖੇਤਰ ਹੈ, ਉਹਦੇ ਵਿੱਚ ਚਾਂਸ ਲੈਣੇ ਪੈਂਦੇ ਨੇ। ਦੇਣ ਨੂੰ ਤਾਂ ਸਰਕਾਰਾਂ ਚਾਹਣ ਤਾਂ ਹਰ ਇੱਕ ਨੂੰ ਦੇ ਦੀਆਂ, ਕੋਈ ਗ੍ਰਾਂਟ ਨਹੀਂ ਹੁੰਦੀ। ਜੇ ਮੋਦੀ ਜੀ ਕਰਕੇ ਹੀ ਆਉਂਦਾ ਇਹ ਚਾਂਸ ਦਿੱਤੇ ਜਾਂਦੇ ਤਾਂ ਪੂਰੇ ਦੀ ਪੂਰੇ ਜਿਹੜੀ ਸੀਗੀ ਬੀਜੇਪੀ ਪਾਰਟੀ, ਉਹ ਸਾਰੀ ਦੀ ਸਾਰੀ ਓਲੰਪਿਕ ਖੇਡ ਆਉਂਦੀ। ਇਹ ਚਾਂਸ ਹੈ, ਇਹ ਖਿਡਾਰੀ ਲੈਂਦਾ ਹੈ, ਇਹ ਕੋਈ ਦਿੰਦਾ ਨਹੀਂ ਹੁੰਦਾ। ਤੇ ਦੂਸਰੀ ਗੱਲ, ਜਿਹੜੀ ਤਰਵੰਜਾ ਕਿਲੋ ਵਾਲੀ ਲੜਕੀ ਪੰਜਾਹ ਕਿਲੋ ਦੇ ਵਿੱਚ ਕਿਵੇਂ ਖੇਡੀ, ਇਹਦਾ ਵੀ ਇੱਕ ਕਾਰਨ ਹੈ ਦੋਸਤੋ। ਜਦੋਂ ਆਪ ਜਿਹੜੀ ਸੀਗੀ ਜਿਹੜੀ ਪਿਛਲੀਆਂ ਏਸ਼ੀਆਈ ਖੇਡਾਂ ਹੋਈਆਂ ਸੀਆਂ, ਇਹਨਾਂ ਦੇ ਵਿੱਚ ਇਸ ਕੁੜੀ ਨੇ ਤਰਵੰਜਾ ਕਿਲੋ ਦੇ ਵਿੱਚ ਭਾਗ ਲੈਣਾ ਸੀ, ਪਰ ਪ੍ਰੈਕਟਿਸ ਦੌਰਾਨ ਇਹਦੀ ਕੂਹਣੀ ਤੇ ਐਸੀ ਸੱਟ ਲੱਗੀ ਵੀ ਇਹਦੀ ਜਿਹੜੀ ਕੂਹਣੀ ਸੀ ਉਹ ਜਿਹੜੀ ਉਹਦੇ ਫ੍ਰੈਕਚਰ ਹੋ ਗਿਆ ਤੇ ਇਹਨੂੰ ਲੰਬਾ ਸਮਾਂ ਉਹਦੇ ਤੇ ਪੱਟੀ ਲਾਉਣੀ ਪੈ ਗਈ ਤੇ ਇਹਦੀ ਬਾਂਹ ਬੰਨੀ ਹੋਈ ਸੀ। ਇਹਨੇ ਆਪਣੀਆਂ ਫੇਸਬੁੱਕ ਤੇ ਤੇ ਆਪਣੇ ਜਿਹੜਾ ਚੈਨਲ ਦੇ ਉੱਤੇ ਵੀ ਇਹਨੇ ਆਪਣੀਆਂ ਵੀਡੀਓਜ਼ ਪਾਈਆਂ ਵੀ ਮਾਫ ਕਰਨਾ, ਮੈਂ ਇਹਨਾਂ ਦੇ ਖੇਡਾਂ ਦੇ ਵਿੱਚ ਹਿੱਸਾ ਨਹੀਂ ਲੈ ਸਕਦੀ। ਉਸ ਤੋਂ ਬਾਅਦ ਇਹਦੀ ਥਾਂ ਤੇ ਜਿਹੜੀ ਕੁੜੀ ਅੰਤਮ ਪੰਗਾਲ, ਉਹਨੂੰ ਭੇਜਿਆ ਗਿਆ, ਉਹ ਸਿਲਵਰ ਮੈਡਲ ਜੇਤੂ ਬਣ ਕੇ ਆਈ। ਉਹ ਇਹ ਵੀ ਦੱਸ ਦਿਆਂ ਦੋਸਤੋ, ਇਸ ਤੋਂ ਪਹਿਲੀਆਂ ਏਸ਼ੀਆਈ ਗੇਮਸ ਦੇ ਵਿੱਚ ਅੰਤਮ ਜਿਹੜਾ ਇਹ ਸੀਗੀ ਵਿਨੇਸ਼ ਫੋਗਟ, ਇਸ ਲੜਕੀ ਨੇ ਪਿਛਲੀਆਂ ਜਿਹੜੀਆਂ ਇਹਦੇ ਤੋਂ ਪਹਿਲੀਆਂ ਏਸ਼ੀਆਈ ਖੇਡਾਂ ਹੋਈਆਂ ਸੀਗੀਆਂ, ਉਹਨਾਂ ਦੇ ਵਿੱਚ ਇਹਨੇ ਗੋਲਡ ਮੈਡਲ ਜਿੱਤਿਆ ਸੀ ਤੇ ਉਹ ਗੋਲਡ ਮੈਡਲ ਜਿੱਤਣ ਵਾਲੀ ਇਹ ਦੇਸ਼ ਦੀ ਪਹਿਲੀ ਲੜਕੀ ਸੀ ਜਿਹੜੀ ਏਸ਼ੀਆ ਦੇ ਵਿੱਚੋਂ ਕੁਸ਼ਤੀ ਦੇ ਮੁਕਾਬਲਿਆਂ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਈ ਹੈ, ਉਹ ਵਿਨੇਸ਼ ਫੋਗਟ ਹੀ ਸੀ। ਇਹਦਾ ਮਨ ਦਾ ਸੁਪਨਾ ਸੀ ਵੀ ਲਗਾਤਾਰ ਦੂਸਰੀ ਵਾਰ ਮੈਂ ਚੈਂਪੀਅਨ ਬਣ ਕੇ ਇੱਕ ਵਾਰੀ ਫੇਰ ਗੋਲਡ ਲੈ ਕੇ ਆਵਾਂ ਏਸ਼ੀਆ ਖੇਡਾਂ ਦੇ ਵਿੱਚੋਂ, ਪਰ ਇਹ ਸੱਟਾਂ ਫੇਟਾਂ ਦੀ ਖੇਡ ਹੈ, ਇੱਥੇ ਕੋਈ ਪਤਾ ਨਹੀਂ ਕਦੋਂ ਕਿਹੜੇ ਖਿਡਾਰੀ ਨੂੰ ਜਿਹੜਾ ਬਾਹਰ ਹੋਣਾ ਪੈ ਜੇ। ਸੋ ਇਹਦੀ ਥਾਂ ਤੇ ਅੰਤਮ ਪੰਗਾਲ ਉਹ ਕੁੜੀ ਨੂੰ ਚਾਂਸ ਦਿੱਤਾ ਗਿਆ। ਉਹਨੇ ਇਹਨਾਂ ਖੇਡਾਂ ਦੇ ਵਿੱਚੋਂ ਜਿਹੜਾ ਉਹ ਤੀਸਰੇ ਨੰਬਰ ਤੇ ਰਹਿ ਕੇ ਉਹਨੇ ਜਿਹੜਾ ਕਾਂਸੀ ਦਾ ਪਦਕ ਜਿੱਤਿਆ ਸੀਗਾ, ਉਹ ਤਗਮਾ ਜਿੱਤਿਆ ਸੀ ਉਸ ਕੁੜੀ ਨੇ। ਤੇ ਉਸ ਤੋਂ ਬਾਅਦ ਦੋਸਤੋ ਵਰਲਡ ਚੈਂਪੀਅਨਸ਼ਿਪ ਹੋਈ, ਉਹਦੇ ਵਿੱਚ ਫੇਰ ਇਹ ਪੂਰੀ ਤਰ੍ਹਾਂ ਫਿੱਟ ਨਹੀਂ ਸੀ, ਇਹਨੇ ਹਿੱਸਾ ਨਹੀਂ ਲਿਆ। ਵਿਨੇਸ਼ ਫੋਗਟ ਦੇ ਹਿੱਸਾ ਨਾ ਲੈਣ ਕਾਰਨ ਅੰਤਮ ਪੰਘਾਲ ਇੱਕ ਵਾਰੀ ਫੇਰ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਹਿੱਸਾ ਲੈਣ ਗਈ, ਇਸੇ weight category ਦੇ ਵਿੱਚ, ਤਰਵੰਜਾ ਕਿਲੋ ਵਾਲੀ weight category ਦੇ ਵਿੱਚ, ਤੇ ਉਹਨੇ ਉਹ ਮੈਂ ਉੱਥੋਂ ਵੀ ਉਸਨੇ ਤੀਸਰੇ ਨੰਬਰ ਤੇ ਰਹਿ ਕੇ ਜਿਹੜਾ ਮੈਂ ਮੈਡਲ ਜਿੱਤ ਲਿਆ। ਤੇ ਇਹਦੇ ਵਿੱਚ ਜਿਹੜੇ ਇਹਨਾਂ ਦੇ ਕੋਚ ਸਾਹਿਬ ਸੀ ਨਾ ਅੰਤਮ ਪੰਘਾਲ ਦੇ, ਉਹਨਾਂ ਦਾ ਵੀ ਇਹੀ ਬਿਆਨ ਆਇਆ। ਉਹ ਕਹਿੰਦਾ ਵੀ ਜੇ ਅੰਤਮ ਪੰਘਾਲ ਤਰਵੰਜਾ ਕਿਲੋ ਦੇ ਵਿੱਚ ਪਹੁੰਚੀ ਹੈ ਤਾਂ ਆਪਣੀ ਯੋਗਤਾ ਦੇ ਸਿਰ ਤੇ ਪਹੁੰਚੀ ਹੈ, ਉਹਨੇ ਕਿਸੇ ਨਾਲ ਚੀਟਿੰਗ ਨਹੀਂ ਕੀਤੀ। ਬਿਲਕੁਲ ਦੋਸਤੋ, ਕੋਈ ਚੀਟਿੰਗ ਨਹੀਂ ਕੀਤੀ ਉਸ ਕੁੜੀ ਨੇ, ਉਹ ਵੀ ਦੇਸ਼ ਦੀ ਧੀ ਹੈ, ਕਿਉਂਕਿ ਇੱਥੇ ਤੱਕ ਪਹੁੰਚਣਾ ਹਾਰੀ ਸਾਰੀ ਦੇ ਵੱਸ ਦਾ ਰੋਗ ਨਹੀਂ ਹੁੰਦਾ। ਉਸ ਕੁੜੀ ਨੇ ਵੀ ਮਿਹਨਤ ਕੀਤੀ ਹੈ, ਉਹ ਤਾਂ ਹੀ ਇੱਥੇ ਤੱਕ ਪਹੁੰਚੀ ਸੀ। ਪਰ ਇਹ ਜਿਹੜੀ ਹੈ ਨਾ ਚੀਟਿੰਗ, ਇਹ ਇਹ ਉਹ ਇਹ ਅੰਤਮ ਪੰਘਾਲ ਨੇ ਨਹੀਂ ਕੀਤੀ, ਨਾ ਹੀ ਉਹਦੇ ਕੋਚ ਨੇ ਕੀਤੀ ਹੈ, ਨਾ ਹੀ ਕਿਸੇ ਹੋਰ ਨੇ ਕੀਤੀ ਹੈ। ਜੇ ਕੀਤੀ ਹੈ ਤਾਂ ਉਹ ਜਿਹੜਾ ਡਬਲਯੂ ਐਫ ਓ, ਜਿਹੜਾ Wrestling Federation of India W F I, ਉਹਨਾਂ ਨੇ ਕੀਤੀ ਹੈ। ਕਿਉਂਕਿ ਉਹਨਾਂ ਨੇ ਪਹਿਲਾਂ ਰੂਲ ਬਣਾਇਆ ਸੀ, ਕਹਿੰਦੇ ਵੀ ਕੋਈ ਵੀ ਖਿਡਾਰੀ ਕਿੰਨਾ ਵੀ ਤਕੜਾ ਹੋਵੇ ਤੇ ਕਿਸੇ ਵੀ ਖੇਡ ਦੇ ਵਿੱਚੋਂ ਮੈਡਲ ਲੈ ਕੇ ਆਇਆ ਹੋਵੇ, ਭਾਵੇਂ ਓਲੰਪਿਕ ਦੇ ਵਿੱਚੋਂ ਵੀ ਲੈ ਕੇ ਆਇਆ ਹੋਵੇ, ਉਹਨੂੰ ਦੁਬਾਰਾ ਆਪਣੀ ਐਂਟਰੀ ਪਾਉਣ ਵਾਸਤੇ ਜਿਹੜਾ ਹੈਗਾ ਦੁਬਾਰਾ ਟਰਾਇਲਾਂ ਦੇ ਵਿੱਚੋਂ ਗੁਜ਼ਰਨਾ ਪਊਗਾ। ਆਪਣੇ ਦੂਸਰੇ ਜਿਹੜੇ weight category ਵਾਲੇ ਨੇ ਉਹਨਾਂ ਨੂੰ ਹਰਾ ਕੇ ਹੀ ਜਿਹੜਾ ਜਾਊਗਾ, ਉਹ ਫਾਈਨਲ ਦੇ ਵਿੱਚ, ਉਹ ਓਲੰਪਿਕ ਦੇ ਵਿੱਚ ਹਿੱਸਾ ਲਊਗਾ। ਸੋ ਦੋਸਤੋ, ਇਹਦੇ ਜੇ ਇਹੀ ਰੂਲ ਇਹ ਰੱਖਦੇ ਤਾਂ ਅੰਤਮ ਪੰਘਾਲ ਨੂੰ ਆਪਣੇ weight ਦੀਆਂ ਚਾਰ ਕੈਟਾਗਰੀ ਵਾਲੀਆਂ ਕੁੜੀਆਂ ਦੇ ਨਾਲ ਜਿਹੜਾ ਉਹਨੂੰ ਦੁਬਾਰੇ ਲੜਨਾ ਪੈਣਾ ਸੀ, ਤੇ ਉੱਥੋਂ ਉਹ ਜੇ ਜਿੱਤ ਕੇ ਜਾਂਦੀ ਤਾਂ ਫੇਰ ਉਹ ਉਹਦੀ ਹੱਕ ਦਾਅਵੇਦਾਰ ਬਣਦੀ ਸੀ, ਉਹਦੀ ਹੱਕਦਾਰ ਬਣਦੀ ਸੀ। ਪਰ ਫੈਡਰੇਸ਼ਨ ਨੇ ਕੀ ਕੀਤਾ, ਉਹ ਰੂਲ ਚੇਂਜ ਕਰਤਾ ਇੱਕੇ ਵਾਰੀ। ਉਹਦੇ 'ਚ ਸਾਫ਼-ਸਾਫ਼ ਇਹਨਾਂ ਨੇ ਕਹਿ ਦਿੱਤਾ ਵੀ ਇਸ ਵਾਰੀ ਜਿਹੜੀ ਹੈ ਇਸ ਕੈਟਾਗਰੀ ਦੇ ਵਿੱਚ ਅੰਤਮ ਪੰਘਾਲ ਨੂੰ ਅਸੀਂ ਸਿੱਧੀ ਐਂਟਰੀ ਦਿੰਨੇ ਆ, ਤੇ ਨਾਲ ਦੇਖੋ ਸ਼ਰਤ ਕੀ ਲਾਈ ਵੀ ਇਹ ਐਂਟਰੀ ਇਸੇ ਵਾਰ ਹੈ, ਅਗਲੀ ਵਾਰ ਇਹ ਐਂਟਰੀ ਜਿਹੜੀ ਹੈ ਉਹ ਫੈਡਰੇਸ਼ਨ ਚਾਹੂ ਤਾਂ ਮਿਲੂ, ਨਹੀਂ ਅਦਰਵਾਈਜ਼ ਇਹਦਾ ਹੱਕ ਨਹੀਂ ਹੋਊਗਾ। ਸੋ ਦੋਸਤੋ, ਇੱਕ ਤਾਂ ਇਹ ਦੇਖੋ ਵੀ ਜਿਹੜੀ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਹੈ, ਉਹਨਾਂ ਨੇ ਪਾਵਰਾਂ ਕਿੰਨੀਆਂ ਆਪਣੇ ਹੱਥ ਦੇ ਵਿੱਚ ਰੱਖੀਆਂ ਹੋਈਆਂ, ਆਪਣੇ ਰਹਿਮੋ ਕਰਮ ਤੇ ਉਹਨਾਂ ਨੇ ਸਾਰਾ ਕੁਝ ਛੱਡਿਆ ਹੋਇਆ। ਸੋ ਉਹ ਐਂਟਰੀ ਜਦੋਂ ਅੰਤਮ ਪੰਘਾਲ ਨੂੰ ਦਿੱਤੀ ਗਈ ਤਾਂ ਇਹਨੇ ਬਾਰ-ਬਾਰ ਕੋਸ਼ਿਸ਼ ਕੀਤੀ ਵੀ ਦੁਬਾਰਾ ਟਰਾਇਲ ਕਰਵਾਓ, ਟਰਾਇਲਾਂ ਦੇ ਵਿੱਚ ਹੋ ਸਕਦਾ ਹੈ ਅੰਤਮ ਪੰਘਾਲ ਨੂੰ ਜਿਹੜੀ ਵਿਨੇਸ਼ ਫੋਗਟ ਹਰਾ ਕੇ ਓਲੰਪਿਕ ਦੇ ਵਿੱਚ ਪਹੁੰਚ ਜਾਂਦੀ, ਪਰ ਜਦੋਂ ਫੈਡਰੇਸ਼ਨ ਨੇ ਫੈਸਲਾ ਦਿੱਤਾ, ਉਹਨੂੰ ਸਿੱਧੀ ਐਂਟਰੀ ਦੇਤੀ ਤੇ ਇਹਦੇ ਲਈ ਸਾਰੇ ਰਾਹ ਬੰਦ ਹੋ ਗਏ। ਤੇ ਇਹ ਜਵਾਬ ਹੈ ਮੇਰਾ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਨੇ ਤਰਵੰਜਾ ਕਿਲੋ ਵਾਲੀ ਕੁੜੀ ਪੰਜਾਹ 'ਚ ਕਿਉਂ ਆਈ। ਇਹ ਹਿੰਮਤ ਹਾਰਨ ਵਾਲੀ ਕੁੜੀ ਨਹੀਂ ਸੀ। ਇਹਨੇ ਦੇਖਿਆ ਵੀ ਜੇ ਮੈਂ ਇਹੀ ਲੜਾਈ ਫੈਡਰੇਸ਼ਨ ਨਾਲ ਲੜਦੀ ਰਹੀ ਤਾਂ ਮੈਨੂੰ ਇਹ ਓਲੰਪਿਕ ਤੋਂ ਬਾਹਰ ਕਰ ਦੇਣਾ, ਕਿਉਂਕਿ ਉਹਨਾਂ ਦਾ ਸਿੱਧਾ ਨਿਸ਼ਾਨਾ ਸੀ। ਜਦੋਂ ਇੱਕੇ ਵਾਰੀ ਚਾਂਸ ਦਿੱਤਾ ਵੀ ਅਗਲੀ ਵਾਰੀ ਨਹੀਂ ਦੇਣਾ, ਅਗਲੀ ਵਾਰੀ ਫੈਡਰੇਸ਼ਨ ਚਾਹੂ ਤਾਂ ਮਿਲੂਗੀ, ਉਹ ਸਿਰਫ ਅੰਤਮ ਜਿਹੜਾ ਅੰਤਮ ਪੰਘਾਲ ਨੂੰ ਐਂਟਰੀ ਦੇਣੀ ਸੀ ਤੇ ਵਿਨੇਸ਼ ਫੋਗਟ ਨੂੰ ਇਹਨਾਂ ਨੇ ਬਾਹਰ ਕਰਨਾ ਸੀ ਓਲੰਪਿਕ ਦੇ ਵਿੱਚੋਂ। ਪਰ ਇਸ ਕੁੜੀ ਦੀ ਹਿੰਮਤ ਵੇਖੋ, ਇਹਨੇ ਆਪਣਾ weight lose ਕੀਤਾ, weight lose ਕਰਕੇ ਇਹਨੇ ਪੰਜਾਹ ਕਿਲੋ ਦੇ ਟਰਾਇਲ ਦਿੱਤੇ ਤੇ ਉੱਥੇ ਜਾ ਕੇ ਇਸ ਕੁੜੀ ਨੇ ਜਿਹੜਾ ਫੇਰ ਦਮ ਦਿਖਾਇਆ ਤੇ ਆਪਣੀ ਐਂਟਰੀ ਹੈ ਜਿਹੜੀ ਓਲੰਪਿਕ ਦੇ ਵਿੱਚ ਪਾ ਲਈ। ਸੋ ਦੋਸਤੋ, ਇਹ ਕੋਈ ਚੀਟਿੰਗ ਨਹੀਂ ਸੀ ਕੀਤੀ ਇਹਨੇ, ਇਹਨੇ ਆਪਣੇ ਬਲਬੂਤੇ ਤੇ ਆਪਣੇ ਦਮ ਤੇ ਜਦੋਂ ਇਹਦੇ ਤਰਵੰਜਾ ਕਿਲੋ ਵਾਲੇ ਰਾਹ ਬੰਦ ਕਰਤੇ ਤਾਂ ਇਸ ਕੁੜੀ ਨੇ ਆਪਣੀ ਐਂਟਰੀ ਹੈ ਜਿਹੜੀ ਉਹ ਦੁਬਾਰਾ ਓਲੰਪਿਕ ਦੇ ਵਿੱਚ ਪਾਈ। ਤੇ ਉਹ ਤੁਸੀਂ ਓਲੰਪਿਕ ਦੇ ਵਿੱਚ ਦੇਖਿਆ ਹੀ ਹੈ ਵੀ ਇਹਦੀ ਪਰਫਾਰਮੈਂਸ ਕੀ ਰਹੀ। ਇਹ ਦੇਸ਼ ਦੀ ਪਹਿਲੀ ਕੁੜੀ ਸੀ ਜਿਹੜੀ ਫਾਈਨਲ ਤੱਕ ਪਹੁੰਚੀ। ਤੇ ਜਿਹੜੇ ਖੇਡਾਂ ਦੇ ਦੀਵਾਨੇ ਨੇ ਨਾ, ਉਹ ਉਹੀ ਕਹਿੰਦੇ ਨੇ, ਧੀਏ ਤਕੜੀ ਰਹਿ, ਜਿਹੜੇ ਮੇਲੇ ਦੇ ਵਿੱਚ ਤੂੰ ਸੋਨੇ ਨੂੰ ਹੱਥ ਲਾ ਕੇ ਮੁੜੀ ਹੈ ਨਾ, ਉਸ ਮੇਲੇ ਦੇ ਵਿੱਚ ਉਸ ਨੂੰ ਦੇਖਣ ਨੂੰ ਵੀ ਤਰਸਦੇ ਨੇ ਲੋਕ, ਪਹੁੰਚਣਾ ਤਾਂ ਦੂਰ ਦੀ ਗੱਲ, ਜਿੱਥੇ ਤੂੰ ਪਹੁੰਚਿਆ ਹੀ ਉੱਥੇ ਹਰ ਇੱਕ ਨਹੀਂ ਪਹੁੰਚ ਸਕਦਾ। ਸੋ ਦੋਸਤੋ, ਇਸ ਕੁੜੀ ਬਾਰੇ ਜ਼ਿਆਦਾਤਰ ਜਿਹੜੇ ਲਿਖਦੇ ਨੇ ਜਾਂ ਬੋਲਦੇ ਨੇ ਉਹ I T cell ਵਾਲੇ, ਰਾਜ ਕਰਦੀ ਧਿਰ ਦੇ I T cell ਵਾਲੇ। ਉਹ ਕੀ ਕਹਿੰਦੇ ਨੇ? ਕਹਿੰਦੇ ਇਸ ਲੜਕੀ ਨੇ, ਵਿਨੇਸ਼ ਫੋਗਟ ਨੇ ਤਿੰਨ ਓਲੰਪਿਕ ਦੇ ਵਿੱਚ ਹਿੱਸਾ ਲਿਆ ਤੇ ਤਿੰਨਾਂ ਦੇ ਵਿੱਚ ਉਹਦਾ ਕੋਈ ਮੈਡਲ ਨਹੀਂ ਆਇਆ। ਬਿਲਕੁਲ ਸਹੀ ਹੈ, ਉਹ ਸਹੀ ਕਹਿੰਦੇ ਨੇ, ਪਰ ਅਸਲੀਅਤ ਜਾਣਨ ਤੋਂ ਉਹ ਕੋਹਾਂ ਦੂਰ ਨੇ। ਪਹਿਲੀ ਜਿਹੜੀ ਓਲੰਪਿਕ ਸੀ ਦੋ ਹਜ਼ਾਰ ਸੋਲਾਂ ਵਾਲੀ, ਦੋ ਹਜ਼ਾਰ ਸੋਲਾਂ ਵਾਲੀ ਓਲੰਪਿਕ ਦੇ ਵਿੱਚ ਪਹਿਲੀ ਜਿਹੜੀ ਇਹਨੇ ਫਾਈਟ ਲੜੀ ਆਪਣੀ ਆਪਣੀ ਵਿਰੋਧੀ ਦੇ ਨਾਲ ਤੇ ਉਹਨੂੰ ਹਰਾਇਆ ਕਿੰਨੇ ਤੇ ਨੇ? ਚਿੱਤ ਕਰਕੇ, ਬਾਈਫਾਲ ਚਿੱਤ ਕਰਕੇ ਉਹਨੂੰ ਹਰਾ ਕੇ ਦੂਸਰੇ ਜਗ੍ਹਾ ਦੇ ਲਈ ਐਂਟਰੀ ਮਾਰੀ ਸੀ। ਉੱਥੇ ਇਹਦਾ ਮੁਕਾਬਲਾ ਚੀਨੀ ਰੈਸਲਰ ਦੇ ਨਾਲ ਹੋਇਆ। ਬਦਕਿਸਮਤੀ ਦੇ ਨਾਲ ਜਦੋਂ ਚੀਨੀ ਰੈਸਲਰ ਨੂੰ ਦਾ ਮਾਰ ਕੇ ਸਿੱਟਣ ਲੱਗੀ ਤਾਂ ਇਹਦੇ ਜਿਹੜੇ ਗੋਡੇ ਦੇ ਲਿਗਾਮੈਂਟ ਸੀ ਉਹ ਦੋਨੇ ਟੁੱਟ ਗਏ ਤੇ ਉੱਥੇ ਇਹ ਇਹਦਾ ਬੁਰਾ ਹਾਲ ਹੋ ਗਿਆ। ਇਹ ਇਹਦਾ ਚੀਕ ਇਹਦੀਆਂ ਚੀਕਾਂ ਨਿਕਲ ਗਈਆਂ ਤੇ ਜਦੋਂ ਕੋਈ ਖਿਡਾਰੀ ਇੰਜਰਡ ਹੋ ਜੇ ਤੇ ਫਿਰ ਉਹਦੇ ਸੁਪਨੇ ਟੁੱਟ ਜਾਂਦੇ ਨੇ। ਇਹ ਦੋ ਹਜ਼ਾਰ ਜਿਹੜੀ ਸੋਲਾਂ ਦੀ ਓਲੰਪਿਕ ਦੀ ਵਾਰਤਾ ਜਿਹੜਾ ਸੀਗੀ ਵਾਰਤਾਲਾਪ, ਜਿਹਦੇ ਵਿੱਚ ਇਹ ਕੁੜੀ ਜਿਹੜੀ ਹੈ ਉਹ ਇੰਜਰਡ ਹੋਣ ਕਰਕੇ, ਜ਼ਖਮੀ ਹੋਣ ਕਰਕੇ ਇਹ ਮੁਕਾਬਲੇ ਚੋਂ ਬਾਹਰ ਹੋ ਗਈ। ਤੇ ਉਸ ਤੋਂ ਬਾਅਦ ਫਿਰ ਜਦੋਂ ਇਹਨੂੰ ਅਰਜਨ ਅਵਾਰਡ ਇਹਦੇ ਲਈ ਰਿਕਮੈਂਡ ਕੀਤਾ ਗਿਆ ਤੇ ਇਹ ਵੀਲ ਚੇਅਰ ਤੇ ਹੀ ਆਪਣਾ ਅਰਜਨ ਅਵਾਰਡ ਲੈਣ ਗਈ ਸੀ। ਸੋ ਇਸ ਕਰਕੇ ਇਹ ਦੋ ਹਜ਼ਾਰ ਸੋਲਾਂ ਦੀ ਓਲੰਪਿਕ ਦੇ ਵਿੱਚੋਂ ਰਹਿ ਗਈ। ਦੋ ਹਜ਼ਾਰ ਵੀਹ ਦੀ ਓਲੰਪਿਕ ਕਰੋਨਾ ਕਰਕੇ ਪੋਸਟਪੋਨ ਹੋ ਗਈ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਓਲੰਪਿਕ ਕਰਵਾਈ ਗਈ। ਇੱਥੇ ਵੀ ਆ ਕੇ ਮੈਂ ਤੁਹਾਨੂੰ ਦੱਸ ਦੇਵਾਂ ਵੀ ਇਸ ਕੁੜੀ ਨਾਲ ਕੀ ਕੁਝ ਵਾਪਰਿਆ।
ਇਹਨੂੰ ਆਪਣੇ ਆਪ ਨੂੰ ਕਰੋਨਾ ਹੋ ਗਿਆ ਤੇ ਜਦੋਂ ਕਰੋਨਾ ਦੇ ਵਿੱਚ ਬੰਦਾ ਆ ਜਾਂਦਾ ਨਾ, ਤਾਂ ਉਹਦੇ ਜਿਹੜੇ ਸਾਰੇ ਸੈੱਲ ਨੇ, ਖਾਸ ਕਰਕੇ ਖਿਡਾਰੀ ਜਿਨ੍ਹਾਂ ਦੇ ਸਿਰ ਤੇ ਉੱਡਦਾ ਫਿਰਦਾ ਹੁੰਦਾ, ਜਿਨ੍ਹਾਂ ਦੇ ਸਿਰ ਤੇ ਉਹਨੇ ਫਾਈਟ ਲੜਨੀ ਹੁੰਦੀ ਹੈ, ਉਹ ਸੈੱਲ ਸਾਰੇ ਦੇ ਸਾਰੇ ਖਤਮ ਹੋ ਗਏ ਸੀ। ਤੇ ਇੱਕ ਵਾਰੀ ਇਹ ਉਹਦੇ ਚੋਂ ਫੇਰ ਉੱਠ ਕੇ ਦੁਬਾਰਾ ਜਿਹੜਾ ਸੀਗਾ ਖੇਡ ਦੇ ਮੈਦਾਨ ਦੇ ਵਿੱਚ ਆਈ ਤੇ ਇਹਨੇ ਦੋ ਹਜ਼ਾਰ ਇੱਕੀ ਦੇ ਵਿੱਚ ਦੋ ਹਜ਼ਾਰ ਵੀਹ ਵਾਲੀ ਓਲੰਪਿਕ ਜਿਹੜੀ ਇੱਕੀ ਚ ਹੋਈ ਸੀ ਉਹਦੇ ਚ ਐਂਟਰੀ ਕੀਤੀ। ਸੋ ਦੋਸਤੋ, ਉੱਥੇ ਵੀ ਇਹਨੇ ਬਾਰ-ਬਾਰ ਇਹੀ ਕਿਹਾ ਵੀ ਮੈਨੂੰ ਮੇਰਾ ਕੋਚ ਦੇ ਦਿਓ, ਮੈਨੂੰ ਮੇਰਾ ਫਿਜ਼ੀਓਥੈਰੇਪਿਸਟ ਦੇ ਦਿਓ, ਮੈਨੂੰ ਮੇਰਾ ਡਾਈਟੀਸ਼ੀਅਨ ਦੇ ਦਿਓ ਤਾਂ ਕਿ ਮੈਨੂੰ ਲੜਾਈ ਲੜਨੀ ਸੌਖੀ ਹੋ ਜੇ। ਪਰ ਫੈਡਰੇਸ਼ਨ ਨੇ ਇੱਕ ਨਹੀਂ ਸੁਣੀ, ਇਹੀ ਕਹਿ ਦਿੱਤਾ ਵੀ ਜਿਹੜਾ ਫਿਜ਼ੀਓਥੈਰੇਪਿਸਟ ਹੈ ਨਾ, ਉਹ ਜਿਹੜਾ ਸ਼ੂਟਿੰਗ ਵਾਲਿਆਂ ਦੀ ਟੀਮ ਦੇ ਨਾਲ ਗਿਆ ਹੋਇਆ, ਤੁਸੀਂ ਉਸੇ ਦੀ ਮਦਦ ਲੈ ਲਿਓ ਤੇ ਡਾਈਟੀਸ਼ੀਅਨ ਵੀ ਤੁਸੀਂ ਉਧਰੋਂ ਹੀ ਹਾਇਰ ਕਰ ਲਿਓ, ਇਧਰੋਂ ਅਸੀਂ ਤੁਹਾਨੂੰ ਵੱਖਰਾ ਨਹੀਂ ਦੇ ਸਕਦੇ। ਤੇ ਇਹ ਕੁੜੀ ਬਾਰ-ਬਾਰ ਕਹਿੰਦੀ ਹੈ ਵੀ ਖਿਡਾਰੀਆਂ ਦੇ ਨਾਲ ਜਾਣ ਵਾਸਤੇ ਫੈਡਰੇਸ਼ਨ ਦੇ ਪ੍ਰਧਾਨ ਨੂੰ ਜਾਣਾ ਜ਼ਰੂਰੀ ਸੀ ਜਾਂ ਡਾਈਟੀਸ਼ੀਅਨ ਜਾਣਾ ਜ਼ਰੂਰੀ ਸੀ ਜਾਂ ਫਿਰ ਫਿਜ਼ੀਓਥੈਰੇਪਿਸਟ ਜਾਣਾ ਜ਼ਰੂਰੀ ਸੀ ਜਾਂ ਉਹਦਾ ਕੋਚ ਜਾਣਾ ਜ਼ਰੂਰੀ ਸੀ। ਉਹ ਸਾਰਿਆਂ ਨੂੰ ਕੱਟ ਕੇ ਫੈਡਰੇਸ਼ਨ ਦੇ ਚੌਧਰੀ ਆਪ ਜੇ ਸੀਗੇ ਜਿਹੜੇ ਉਹ ਓਲੰਪਿਕ ਦੇ ਵਿੱਚ ਪਹੁੰਚੇ। ਪਹਿਲੀ ਫਾਈਟ ਇਹਨੇ ਬੜੀ ਜ਼ਬਰਦਸਤ ਲੜੀ, ਆਪਣੇ ਵਿਰੋਧੀ ਨੂੰ ਪਛਾੜ ਕੇ ਇਹਨੇ ਜਿੱਤਿਆ। ਜਦੋਂ ਦੂਜੀ ਫਾਈਟ ਇਹਦੀ ਲੜਨੀ ਸੀ ਤਾਂ ਇੱਕਦਮ ਇਹ ਵੀਕਨੈਸ ਇਹਦੇ 'ਚ ਇੰਨੀ ਆ ਗਈ ਵੀ ਇਹ ਤੁਰਨ ਫਿਰਨ ਤੋਂ ਵੀ ਅਸਮਰੱਥ ਸੀ। ਜਦੋਂ ਅਗਲੇ ਦਿਨ ਇਹਨੂੰ ਕੋਈ ਵੀ ਡਾਈਟੀਸ਼ੀਅਨ ਨਾ ਮਿਲਿਆ, ਨਾ ਹੀ ਇਹਨੂੰ ਕੋਈ ਫਿਜ਼ੀਓਥੈਰੇਪਿਸਟ ਨੇ ਇਹਨੂੰ ਗਾਈਡ ਕੀਤਾ, ਜਿੰਨਾ ਕੁ ਉਹ ਜਿਹੜੀ ਸੀਗੇ ਦੂਸਰੀ ਖੇਡ ਵਾਲੀ ਨਿਸ਼ਾਨੇਬਾਜ਼ ਜਾਂ ਸ਼ੂਟਿੰਗ ਵਾਲੇ ਸੀਗੇ ਜਿਹੜੇ, ਉਹਨਾਂ ਦੀ ਫਿਜ਼ੀਓਥੈਰੇਪਿਸਟ ਸੀ, ਉਹਨੇ ਜਿੰਨਾ ਕੁ ਇਹਨੂੰ ਗਾਈਡ ਕੀਤਾ ਉਹ ਇਹਦੇ ਲਈ ਨਾ ਕਾਫੀ ਸੀ। ਅਗਲੀ ਫਾਈਟ ਇਹਨੂੰ ਪਤਾ ਸੀ ਮੈਂ ਹਾਰੂੰਗੀ ਕਿਉਂਕਿ ਮੇਰਾ ਸਰੀਰ ਕੰਬ ਰਿਹਾ, ਮੇਰੀਆਂ ਲੱਤਾਂ ਕੰਬ ਰਹੀਆਂ, ਮੈਂ ਇਸ ਦੇ ਯੋਗ ਨਹੀਂ, ਤੇ ਅਗਲੀ ਫਾਈਟ ਇਹ ਬੁਰੀ ਤਰ੍ਹਾਂ ਹਾਰ ਗਈ ਸੀ ਦੋਸਤੋ। ਤੇ ਉਸ ਹਾਰ ਦੇ ਬਾਅਦ ਇਹਨੂੰ ਬੜਾ ਟਰੋਲ ਕੀਤਾ ਗਿਆ, ਇਹਦੇ ਤੇ ਬੜੇ ਜਿਹੜੇ ਤਾਨੇ ਕੱਸੇ ਗਏ, ਪਰ ਕਿਸੇ ਨੇ ਇਹ ਨਹੀਂ ਪੁੱਛਿਆ ਤੇਰਾ ਹਾਰ ਦਾ ਕਾਰਨ ਕੀ ਸੀ। ਇਹ ਲੜਕੀ ਵੀ ਇਹੀ ਕਹਿੰਦੀ ਰਹੀ। ਤੇ ਉਸ ਤੋਂ ਬਾਅਦ ਆਹ ਤੀਸਰੀ ਓਲੰਪਿਕ ਸੀ, ਇੱਥੇ ਆ ਕੇ ਇਹ ਬਿਲਕੁਲ ਸੋਨੇ ਦੇ ਨੇੜੇ ਪਹੁੰਚ ਗਈ ਸੀ। ਇੱਥੇ ਕਿਸੇ ਨੂੰ ਕੀ ਦੋਸ਼ ਦੇਣਾ, ਇਸੇ ਦੀ ਕਿਸਮਤ ਨੂੰ ਕਹਿੰਦੇ ਆ ਵੀ ਇਹਦੀ ਕਿਸਮਤ ਨੇ ਸਾਥ ਨਹੀਂ ਦਿੱਤਾ ਤੇ ਇਹ ਜਿਹੜੀ ਲੜਕੀ ਸੀ ਇਹ ਮੁਕਾਬਲੇ ਦੇ ਵਿੱਚੋਂ ਬਾਹਰ ਹੋ ਗਈ ਤੇ ਬਿਨਾਂ ਕੋਈ ਮੈਡਲ ਲਿਆ ਵਾਪਸ ਆ ਗਈ। ਤੇ ਜਿਹੜੇ ਸਾਡੇ ਸੀਗੇ ਨਾ ਮਨਸੁਖ ਮਾਂਡਵੀਆ, ਜਿਹੜੇ ਸਾਡੇ ਸਪੋਰਟਸ ਮਿਨਿਸਟਰ ਨੇ ਕੇਂਦਰ ਦੇ, ਤੇ ਉਹਨਾਂ ਨੇ ਓਲੰਪਿਕ ਦੇ ਵਿੱਚੋਂ ਇਹਦਾ ਜਿਹੜਾ ਡਿਸਕੁਆਲੀਫਾਈ ਹੋਣ ਨੂੰ ਉਹਨੇ ਜਿਹੜਾ ਜਿਹੜਾ ਲੋਕ ਸਭਾ ਦੇ ਵਿੱਚ ਸੈਸ਼ਨ ਦੇ ਵਿੱਚ ਉਹਨੇ ਬਿਆਨ ਦਿੱਤਾ, ਉਹਨੇ ਇਹੀ ਕਿਹਾ, ਕਹਿੰਦਾ ਸੱਤਰ ਬਹੱਤਰ ਲੱਖ ਰੁਪਈਆ ਇਸ ਲੜਕੀ ਦੀ ਅਸੀਂ ਜਿਹੜਾ ਤਿਆਰੀ ਵਾਸਤੇ ਖਰਚ ਕੀਤਾ ਹੈ, ਸਰਕਾਰ ਨੇ ਇਹਦੇ ਲਈ ਬਹੁਤ ਕੁਝ ਕੀਤਾ ਹੈ।
ਪਰ ਕਦੀ ਆਪਣਾ ਖਰਚਾ ਨਹੀਂ ਗਿਣਾਇਆ, ਕਦੀ ਫੈਡਰੇਸ਼ਨ ਦੇ ਪ੍ਰਧਾਨ ਦਾ ਖਰਚਾ ਨਹੀਂ ਗਿਣਾਇਆ ਵੀ ਓਲੰਪਿਕ ਜਾਣ ਤੇ ਉਹਦਾ ਕਿੰਨਾ ਖਰਚਾ ਹੋਇਆ। ਕਰੋੜਾਂ ਰੁਪਈਏ ਨੇ ਜਿਹੜੇ ਉਹ ਸਰਕਾਰੀ ਧਿਰ ਆਪਣੇ ਆਪ ਤੇ ਖਰਚ ਕਰ ਦਿੰਦੀ ਹੈ। ਜੇ ਇਸ ਤੋਂ ਅੱਧੇ ਵੀ ਖਿਡਾਰੀਆਂ ਤੇ ਖਰਚ ਕੀਤੇ ਜਾਣ ਤੇ ਇਹ ਖਿਡਾਰੀ ਮੈਡਲਾਂ ਦੇ ਢੇਰ ਲਾ ਸਕਦੇ ਨੇ। ਸੋ ਦੋਸਤੋ, ਇਹ ਲੜਕੀ ਦੀਆਂ ਪ੍ਰਾਪਤੀਆਂ ਤੁਸੀਂ ਆਪ ਦੇਖੋ ਵੀ ਗਈ ਕਿੱਥੋਂ ਇਹ। ਇਹ ਬਲਾਲੀ ਪਿੰਡ ਹਰਿਆਣੇ ਦਾ, ਹਰਿਆਣੇ ਦਾ ਉਹ ਏਰੀਆ ਜਿੱਥੇ ਅੱਜ ਵੀ ਕੁੜੀਆਂ ਨੂੰ, ਅੱਜ ਵੀ ਜਿਹੜੀਆਂ ਉੱਥੋਂ ਦੀਆਂ ਇਸਤਰੀਆਂ ਨੇ, ਉੱਥੋਂ ਦੀਆਂ ਔਰਤਾਂ ਨੇ, ਉਹਨਾਂ ਨੂੰ ਨੰਗੇ ਮੂੰਹ ਫਿਰਨ ਦੀ ਇਜਾਜ਼ਤ ਨਹੀਂ, ਵੱਡੇ ਵੱਡੇ ਘੁੰਡ ਕੱਢੇ ਹੁੰਦੇ ਨੇ। ਤੇ ਉਸ ਪਿੰਡ ਦੇ ਵਿੱਚੋਂ ਇਹ ਲੜਕੀ ਪੈਦਾ ਹੋਈ ਤੇ ਇਸ ਨੇ ਓਲੰਪਿਕ ਪੱਧਰ ਤੱਕ ਜਿਹੜਾ ਨਾਮਣਾ ਖੱਟਿਆ, ਉਹ ਇੱਕ ਬਹੁਤ ਵੱਡੀ ਗੱਲ ਹੈ। ਇਹਦਾ ਜਿਹੜਾ ਜਦੋਂ ਇਹ ਸੱਤਾਂ ਸਾਲਾਂ ਦੀ ਸੀ ਤਾਂ ਇਹਦੇ ਪਿਓ ਦੀ ਮੌਤ ਹੋ ਗਈ ਸੀ ਤੇ ਇਹਦੇ ਜਿਹੜੇ ਸੁਪਨੇ ਸੀ ਉਹ ਚਕਨਾਚੂਰ ਹੋ ਗਏ ਸੀ ਇੱਕ ਪਹਿਲਵਾਨ ਬਣਦੇ, ਕਿਉਂਕਿ ਮਹਾਵੀਰ ਪ੍ਰਸਾਦ ਇਹਦੇ ਤਾਇਆ ਜੀ ਸੀ, ਮਹਾਵੀਰ ਫੋਗਟ, ਜਿਹਨੇ ਜਿਹਦੀਆਂ ਜਿਨ੍ਹਾਂ ਚਾਰ ਲੜਕੀਆਂ ਜਿਹਦੀਆਂ ਗੀਤਾ, ਬਬੀਤਾ, ਗੀਤ, ਰੀਤੂ ਹੋਣੀਆਂ, ਉਹਨਾਂ ਨੇ ਤਕੜੀਆਂ ਮੱਲਾਂ ਮਾਰੀਆਂ ਨੇ। ਇਹ ਉਹਨਾਂ ਦੇ ਚਾਚੇ ਦੀ ਕੁੜੀ ਸੀ ਤੇ ਇਹਨੂੰ ਮਹਾਵੀਰ ਫੋਗਟ ਨੇ ਇਹਦੀ ਤਿਆਰੀ ਕਰਵਾਈ। ਇਹ ਤਿਆਰੀ ਕਰਦੀ ਰਹੀ ਤੇ ਉਸ ਤੋਂ ਬਾਅਦ ਇਹ ਤੇਰਾਂ ਸਾਲ ਦੀ ਉਮਰ ਦੇ ਵਿੱਚ ਸੀ ਜਦੋਂ ਇਹਨੇ ਇੰਟਰਨੈਸ਼ਨਲ ਪੱਧਰ ਤੇ ਆਪਣਾ ਨਾਮ ਬਣਾ ਲਿਆ ਤੇ ਉਸੇ ਦੌਰਾਨ ਇਹਦੀ ਮਾਤਾ ਨੂੰ ਵੀ ਕੈਂਸਰ ਹੋ ਗਿਆ। ਤੇ ਇਹਨਾਂ ਹਾਲਾਤਾਂ ਦੇ ਨਾਲ ਲੜਦੀ ਇਹ ਲੜਕੀ ਇੱਕ ਵਾਰੀ ਫੇਰ ਮੈਦਾਨਾਂ ਦੇ ਵਿੱਚ ਜੂਝਦੀ ਰਹੀ। ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਅਠਾਰਾਂ ਤੇ ਦੋ ਹਜ਼ਾਰ ਬਾਈ ਲਗਾਤਾਰ ਤਿੰਨ ਜਿਹੜੀਆਂ ਸੀਗੀਆਂ ਕਾਮਨਵੈਲਥ ਗੇਮਾਂ, ਉਹਨਾਂ ਦੇ ਵਿੱਚੋਂ ਇਸ ਲੜਕੀ ਨੇ ਸੋਨੇ ਦੇ ਮੈਡਲ ਜਿੱਤੇ। ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਵੀਹ ਸਾਲਾਂ ਦੀ ਸੀ ਜਦੋਂ ਫਾਈਨਲ ਦੇ ਵਿੱਚ ਇਹਦਾ ਮੁਕਾਬਲਾ ਕੈਨੇਡਾ ਦੀ ਰੈਸਲਰ ਨਾਲ ਸੀ ਤੇ ਇਹਨੇ, ਤੁਸੀਂ ਫਾਈਨਲ ਮੁਕਾਬਲਾ ਦੇਖੋ, ਹਰਾਇਆ ਕਿਵੇਂ ਇਹਨੇ ਤਿੰਨ ਤੇਰਾਂ ਤੇ। ਜਦੋਂ ਇਹ ਜਿਹੜੀ ਫ੍ਰੀ ਸਟਾਈਲ ਕੁਸ਼ਤੀ ਹੈ, ਜਦੋਂ ਵਿਰੋਧੀ ਭਲਵਾਨ ਤੋਂ ਦਸ ਪੁਆਇੰਟਾਂ ਦਾ ਫਰਕ ਪੈ ਜਾਂਦਾ ਨਾ, ਤਾਂ ਉਸ ਨੂੰ ਉਹਦੀ ਬਾਊਟ ਹੈ ਜਿਹੜੀ ਉਹ ਜਿੱਤੀ ਹੋਈ ਕਰਾਰ ਦਿੱਤੀ ਜਾਂਦੀ ਹੈ। ਸੋ ਇਹਨੇ ਉਸ ਨੂੰ ਉਹ ਜਿਹੜਾ ਤਿੰਨ ਤਿੰਨ ਮਿੰਟ ਦੇ ਦੋ ਸਪੈਲ ਹੁੰਦੇ ਨੇ, ਇਹਨੇ ਉਹ ਵੀ ਨਹੀਂ ਸੀ ਕੈਨੇਡਾ ਵਾਲੀ ਰੈਸਲਰ ਨੂੰ ਪੂਰੇ ਕਰਨ ਦਿੱਤੇ ਤੇ ਉਹਨੂੰ ਤਿੰਨ ਤੇਰਾਂ ਦੇ ਉੱਤੇ ਫਾਈਨਲ ਦੇ ਵਿੱਚ ਹਰਾ ਕੇ, ਇਹ ਸਭ ਤੋਂ ਵੱਡੀ ਜਿੱਤ ਹੈ ਔਰ ਜਿਹੜੀ ਇਸ ਦੀ ਕਾਮਨਵੈਲਥ ਗੇਮਾਂ ਦੀ। ਅੱਜ ਤੱਕ ਫਾਈਨਲ ਦੇ ਵਿੱਚ ਕੋਈ ਵੀ ਜਿਹੜਾ ਹੈਗਾ ਰੈਸਲਰ ਉਹ ਤਿੰਨ ਤੇਰਾਂ ਤੇ ਜਾਂ ਕਹ ਲਓ ਵੀ ਦਸ ਪੁਆਇੰਟਾਂ ਦੀ ਲੀਡ ਲੈ ਕੇ ਅੱਜ ਤੱਕ ਨਹੀਂ ਜਿੱਤਿਆ। ਤਕੜੀਆਂ ਫਾਈਟਾਂ ਹੁੰਦੀਆਂ ਨੇ, ਇਹ ਇਸੇ ਕੁੜੀ ਦੇ ਹਿੱਸੇ ਆਇਆ ਸੀ। ਉਸ ਤੋਂ ਬਾਅਦ ਫੇਰ ਜਿਹੜੀ ਅਗਲੀ ਓਲੰਪਿਕ ਸੀ, ਇਹ ਸੀਗੀ ਅਠਾਰਾਂ ਦੀ ਕਾਮਨਵੈਲਥ ਗੇਮਾਂ, ਉੱਥੇ ਇਹਨੇ ਉਸੇ ਜਿਹੜੀਆਂ ਜਿਹੜੀ ਚੀਨੀ ਲੜਕੀ ਨੂੰ ਜਿਹਦੇ ਜਿਹਨੇ ਓਲੰਪਿਕ ਦੇ ਵਿੱਚ ਜਿਹਦੇ ਤੋਂ ਇਹਦੇ ਲਿਗਾਮੈਂਟ ਟੁੱਟ ਗਏ ਸੀ, ਉਹਨੂੰ ਬੁਰੀ ਤਰ੍ਹਾਂ ਹਰਾ ਕੇ ਇਹਨੇ ਫੇਰ ਉੱਥੇ ਗੋਲਡ ਮੈਡਲ ਜਿੱਤਿਆ ਸੀ। ਦੋ ਹਜ਼ਾਰ ਬਾਈ ਦੇ ਵਿੱਚ ਇਹਨੇ ਫੇਰ ਗੋਲਡ ਮੈਡਲ ਜਿੱਤਿਆ ਸੀ। ਇਹ ਲਗਾਤਾਰ ਮੈਡਲ ਤੇ ਮੈਡਲ ਜਿੱਤਦੀ ਗਈ। ਇਹਦਾ ਸੁਪਨਾ ਸੀ ਓਲੰਪਿਕ ਦੇ ਵਿੱਚੋਂ ਮੈਂ ਮੈਡਲ ਜਿੱਤਾਂ, ਪਰ ਉਹ ਕਿਸੇ ਕਾਰਨ ਪੂਰਾ ਨਹੀਂ ਹੋ ਸਕਿਆ। ਅਸੀਂ ਦੁਆ ਕਰਦੇ ਹਾਂ ਇਸ ਧੀ ਰਾਣੀ ਰਾਹੀਂ, ਪੂਰਾ ਦੇਸ਼ ਦੁਆ ਕਰਦਾ ਹੈ, ਪੂਰੇ ਦੇਸ਼ ਦੇ ਖੇਡ ਪ੍ਰੇਮੀ ਦੁਆ ਕਰਦੇ ਨੇ ਵੀ ਇਹ ਆਪਣੀਆਂ ਜਿਹੜੀਆਂ ਖੇਡਾਂ ਉਹ ਜਾਰੀ ਰੱਖੇ ਤੇ ਇਹ ਸੰਨਿਆਸ ਨਾ ਲਵੇ, ਕਿਉਂਕਿ ਇੱਕ ਵਾਰੀ ਫੇਰ ਇਹਨੇ ਜਿਹੜਾ ਸਿਰੇ ਤੇ ਪਹੁੰਚਣਾ ਹੈ, ਇਹਦੇ ਤੋਂ ਬਹੁਤ ਵੱਡੀਆਂ ਉਮੀਦਾਂ ਨੇ। ਸੋ ਇਹੀ ਇਸ ਕੁੜੀ ਲਈ ਦੁਆ ਹੈ। ਤੇ ਨਾਲ ਦੀ ਨਾਲ ਇੱਕ ਇਹ ਵੀ ਦੱਸ ਦੇਵਾਂ ਵੀ ਜਦੋਂ ਇਹ ਕੁੜੀ ਦੇਸ਼ ਦੇ ਏਅਰਪੋਰਟ ਤੇ ਪਹੁੰਚੀ ਹੈ ਨਾ ਦਿੱਲੀ, ਤੇ ਉੱਥੋਂ ਦਸ ਵਜੇ ਇਹਨੇ ਲੈਂਡ ਕੀਤਾ ਸੀ, ਤੇ ਜਿੰਨੀਆਂ ਹਰਿਆਣੇ ਦੀਆਂ ਖਾਪ ਪੰਚਾਇਤਾਂ ਸੀਆਂ, ਜਿੰਨੇ ਹਰਿਆਣੇ ਦੇ ਖੇਡ ਪ੍ਰੇਮੀ ਸੀ, ਜਿੰਨੇ ਦੇਸ਼ ਦੇ ਖੇਡ ਪ੍ਰੇਮੀ ਸੀ, ਸਾਰੇ ਉੱਥੇ ਇਹਦੇ ਸਵਾਗਤ ਲਈ ਪਹੁੰਚੇ ਹੋਏ ਸੀ। ਇੰਨਾ ਸਵਾਗਤ ਕਦੇ ਕਿਸੇ ਮੈਡਲ ਜੇਤੂ ਖਿਡਾਰੀ ਨੂੰ ਨਹੀਂ ਮਿਲਿਆ ਜਿੰਨਾ ਇਸ ਕੁੜੀ ਨੂੰ ਮਿਲਿਆ। ਤੇ ਜਦੋਂ ਉੱਥੋਂ ਇਹਨੂੰ ਹਾਰਾਂ ਨਾਲ ਲੱਦ ਕੇ ਲੈ ਕੇ ਆਏ, ਇਹ ਰੋ ਵੀ ਰਹੀ ਸੀ ਤੇ ਇਹਦਾ ਇਹ ਹੱਸ ਵੀ ਰਹੀ ਸੀ, ਤੇ ਇਹ ਲੋਕਾਂ ਦਾ ਪਿਆਰ ਦੇਖ ਕੇ ਇਹਦਾ ਹੌਸਲਾ ਫੇਰ ਵੱਧ ਰਿਹਾ ਸੀ। ਤੁਸੀਂ ਹੈਰਾਨ ਹੋਵੋਗੇ, ਰਾਤ ਦੇ ਡੇਢ ਵਜੇ ਇਹ ਆਪਣੇ ਘਰ ਪਹੁੰਚੀ। ਇੰਨਾ ਤਕੜਾ ਹਜੂਮ ਇਸ ਕੁੜੀ ਦੇ ਸਵਾਗਤ ਲਈ ਤਿਆਰ ਖੜਾ ਸੀ। ਸੋ ਦੋਸਤੋ, ਜੇ ਅੰਤਮ ਪੰਗਾਲ ਓਲੰਪਿਕ ਦੇ ਵਿੱਚ ਆਪਣੀ ਪਹਿਲੀ ਫਾਈਟ ਦਸ ਜ਼ੀਰੋ ਤੇ ਹਾਰ ਗਈ ਤਾਂ ਉਹਨੂੰ ਟਰੋਲ ਨਾ ਕਰਨਾ, ਕਿਉਂਕਿ ਉਹ ਵੀ ਦੇਸ਼ ਦੀ ਧੀ ਹੈ। ਉਹਦੇ ਤੋਂ ਵੀ ਬੜੀਆਂ ਉਮੀਦਾਂ ਨੇ, ਕਿਉਂਕਿ ਜਿੱਤ ਹਾਰ ਹੈ ਇਹ ਜਿਹੜੀ ਖੇਡ ਦਾ ਹਿੱਸਾ ਹੁੰਦੀ ਹੈ, ਤੇ ਜੇ ਕੋਈ ਖੇਡੂਗਾ ਹੀ ਨਹੀਂ ਤਾਂ ਉਹ ਹਾਰੂਗਾ ਕਿਵੇਂ ਤੇ ਉਹ ਜਿੱਤੂਗਾ ਕਿਵੇਂ? ਸੋ ਇਹ ਜਿੱਤ ਹਾਰ ਹੈ ਜਿਹੜੀ ਖੇਡ ਦਾ ਹਿੱਸਾ ਹੁੰਦੀ ਹੈ। ਉਸ ਕੁੜੀ ਲਈ ਵੀ, ਅੰਤਮ ਪੰਗਾਲ ਲਈ ਵੀ ਦੁਆਵਾਂ ਦੇਵੋ, ਤੇ ਵਿਨੇਸ਼ ਫੋਗਟ ਦੇ ਲਈ ਤੇ ਦੇਸ਼ ਦੀਆਂ ਸਾਰੀਆਂ ਧੀਆਂ ਜਿਹੜੀਆਂ ਖੇਡਾਂ ਦੇ ਵਿੱਚ ਹਿੱਸਾ ਲੈਂਦੀਆਂ ਨੇ ਉਹਨਾਂ ਲਈ ਦੁਆ ਮੰਗਿਆ ਕਰੋ। ਟਰੋਲ ਨਾ ਕਰਿਆ ਕਰੋ, ਬਦਸ਼ਗਨੀ ਨਾ ਕਰਿਆ ਕਰੋ, ਮਾੜੇ ਲਫ਼ਜ਼ ਨਾ ਬੋਲਿਆ ਕਰੋ, ਤਾਂ ਕਿ ਇਹ ਧੀਆਂ ਜਾਂ ਇਹ ਪੁੱਤ ਜਿਹੜੇ ਦੇਸ਼ ਦੇ ਪੁੱਤ ਨੇ, ਇਹ ਦੇਸ਼ ਦੇ ਲਈ ਮੈਡਲ ਜਿੱਤਦੇ ਰਹਿਣ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਲੀ ਵਾਰੀ ਫੇਰ ਕਿਸੇ ਨਾਮੀ ਖਿਡਾਰੀ ਦੀ ਵਾਰਤਾ ਲੈ ਕੇ ਹਾਜ਼ਰ ਹੋਵਾਂਗੇ। ਇੱਕ ਵਾਰੀ ਫੇਰ ਸਾਰਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।